ਕਿਉਂਕਿ ਪਿਛਲੇ ਸਮੇਂ ਦੇ ਵਿੱਚ ਹੈ ਨਾ ਤੁਹਾਡੇ ਬਹੁਤ ਖਾਸ ਦੋਸਤ ਯਾਰ ਜਿਹੜੇ ਹੈ ਨਾ ਬੇਵਕਤੀ ਇਸ ਸੰਸਾਰ ਨੂੰ ਜਿਹੜੇ ਸਾਨੂੰ ਵਿਛੋੜਾ ਦੇ ਗਏ, Rajvir Jawanda ਹੈ ਨਾ।
ਜੀ। ਬਿਲਕੁਲ।
ਬਹੁਤ ਸਪੋਰਟ ਕੀਤੀ ਹਰ ਕਿਸੇ ਨੇ, ਕੁਲਵਿੰਦਰ ਬਿੱਲਾ ਹੋਣੀ ਹੈ ਨਾ, ਕੰਵਰ ਗਰੇਵਾਲ ਹੋਣੀ, ਤੁਸੀਂ ਸਾਰੇ ਇਕੱਠੇ ਹੀ ਮੈਨੂੰ ਲੱਗਦਾ ਪੜ੍ਹੇ ਹੋਏ ਹੋ ਹੈ ਨਾ।
ਹਾਂਜੀ ਹਾਂਜੀ।
ਸੋ ਇੱਕ ਤਾਂ ਉਸ ਬੰਦੇ ਦੀ ਘਾਟ ਮੈਨੂੰ ਲੱਗਦਾ ਕਦੀ ਪੂਰੀ ਨਹੀਂ ਹੋ ਸਕਦੀ, ਪਰਿਵਾਰ ਨੂੰ ਵੀ ਤੇ ਦੋਸਤਾਂ ਨੂੰ ਵੀ।
ਪਤਾ ਦੇਖੋ ਜੀ, ਸਾਨੂੰ ਬੜਾ ਉਹ ਹੋ ਜਾਂਦਾ ਹੈ। ਪਹਿਲੀ ਗੱਲ ਸਾਨੂੰ ਯਕੀਨ ਨਹੀਂ ਹੁੰਦਾ ਵੀ ਐਂ ਨਹੀਂ ਹੈਗਾ ਉਹ।
ਕਿ ਉਹ ਨਹੀਂ ਹਾਂ।
ਤੇ ਫਿਰ ਤੁਸੀਂ ਜਿਵੇਂ ਕਿਹਾ ਵੀ ਕਿਉਂਕਿ ਹੁਣ ਬਿੱਲੇ ਹੋਣੀ, ਕੰਵਰ ਹੋਣੀ ਬਹੁਤ ਜ਼ਿਆਦਾ ਉਹਨਾਂ ਨੇ ਸਪੋਰਟ ਕੀਤੀ ਹੈ। ਮੈਂ ਦੋਨਾਂ ਭਰਾਵਾਂ ਨੂੰ ਮਤਲਬ ਕੀ ਕਹਾਂ, thanks ਤਾਂ ਮੈਂ ਕਹਿ ਨਹੀਂ ਸਕਦਾ ਕਿਉਂਕਿ ਉਹ ਸਾਡੇ ਭਰਾ ਨੇ ਸਾਰੇ। ਤੇ ਉਹਨਾਂ ਨੇ ਨਾ ਤਾਂ ਆਪਦਾ ਕੰਮ ਦੇਖਿਆ, ਨਾ ਦਿਨ ਦੇਖੀ, ਨਾ ਰਾਤ, ਹਰ ਵਕਤ ਉਹ ਉੱਥੇ ਰਹੇ ਨੇ। ਬਿੱਲਾ ਤੇ ਕੰਵਰ, ਬਿੱਲੇ ਨੂੰ ਵੀ ਬਹੁਤ, ਸਾਡੇ ਭਰਾ ਨੂੰ ਸੱਚੀ ਉਹਨੇ ਇੰਨਾ ਦਿਲੋਂ ਜਾਨ ਤੋਂ ਉਦੋਂ ਕੀਤਾ ਤੇ ਐਂਡ ਮੂਮੈਂਟ ਤੱਕ ਕਿ ਹੁਣ ਵੀ ਉਹ ਪਰਿਵਾਰ ਨਾਲ ਉਵੇਂ ਹੀ ਖੜੇ ਨੇਗੇ।
ਪਰਿਵਾਰ ਨਾਲ ਜੀ।
ਤੇ ਰਾਜਵੀਰ ਨਾਲ ਸਾਡਾ ਯੂਨੀਵਰਸਿਟੀ ਤੋਂ ਬਹੁਤ ਜ਼ਿਆਦਾ ਪਿਆਰ ਸੀਗਾ ਅਸੀਂ, ਕਿਉਂਕਿ ਉਹ ਜਿੰਦਾ ਦਿਲ ਇਨਸਾਨ ਸੀ, ਹੱਸਦਾ ਖੇਡਦਾ ਰਹਿੰਦਾ ਸੀ ਤੇ ਕਦੇ ਵੀ ਐਂ ਸ਼ਿਕਨ ਵਾਲੀ ਜਾਂ ਨਮੋਸ਼ੀ ਵਾਲੀ ਗੱਲ ਉਹਦੀ 'ਚ ਆਉਂਦੀ ਨਹੀਂ ਸੀ, ਕਦੇ ਵੀ ਨਹੀਂ ਆਉਂਦੀ ਸੀ।
ਕਦੀ ਵੀ ਨਹੀਂ ਸੀ।
ਚੜ੍ਹਦੀ ਕਲਾ 'ਚ ਰਹਿਣ ਵਾਲਾ ਸੀ। ਤਾਂ ਮਤਲਬ ਉਹ ਹੁਣ ਕਿਵੇਂ ਕਿਵੇਂ ਦੱਸਾਂ ਤੁਹਾਨੂੰ ਵੀ ਸਾਨੂੰ ਬਹੁਤ ਬਹੁਤ ਅਜੀਬ ਲੱਗਦਾ ਵੀ ਉਹ ਹੈ ਨਹੀਂ ਸਾਡੇ 'ਚ, ਗੱਲਾਂ ਆਪਾਂ ਉਹਦੀਆਂ ਕਰਦੇ ਆਂਗੇ। ਪਰ ਇੱਕ ਚੀਜ਼ ਦਾ ਜ਼ਰੂਰ ਉਹ ਰਹਿੰਦਾ ਵੀ ਜੋ ਕਹਿੰਦਾ ਹੁੰਦਾ ਸੀ ਵੀ ਯਾਰ ਇੱਕੋ ਹੀ ਲਾਈਫ ਹੈ ਤਾਂ ਆਪਾਂ ਇੰਜੋਏ ਕਰੀਏ, ਉਹ ਬਹੁਤ ਜਿਉਇਆ ਗਾ।
ਜਿੰਨਾ ਜੀ ਹੂੰ।
ਉਹਦੇ ਕੋਲ ਆਪਾਂ ਦੇਖਦੇ ਰਹੇ ਸੀ, ਉਹਦੀ ਵੀਡੀਓ 'ਚ ਵੀ ਤੁਸੀਂ ਦੇਖਿਆ ਹੋਵੇ, ਉਹਦੇ ਕੋਲ ਪੈਰਾਗਲਾਈਡਰ ਵੀ ਸੀ।
ਹਾਂਜੀ।
ਤਾਂ ਉਹ ਸੈਰ ਟਰੈਵਲਿੰਗ ਤੇ ਬਹੁਤ ਸੀ, ਬਾਈਕ ਜਾਂ ਉਹਨੂੰ ਬਹੁਤ ਲਵ ਪਿਆਰ ਸੀ ਬਾਈਕ ਨਾਲ, ਤੇ ਉਹ ਆਪਦੀ ਜ਼ਿੰਦਗੀ ਉਸ ਤਰੀਕੇ ਨਾਲ ਜਿਉਂਦਾ ਸੀ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਉਹਨੇ ਉਹ ਉਵੇਂ ਹੀ ਜਿਉਇਆ।
ਪਰ ਬਹੁਤ ਲੋਕੀ ਇਹ ਵੀ ਕਹਿੰਦੇ ਕਿ ਇੱਕ ਜਦੋਂ ਸਾਡੇ ਤੇ ਜ਼ਿੰਮੇਵਾਰੀਆਂ ਆ ਜਾਂਦੀਆਂ ਹੈ ਨਾ, ਸਾਨੂੰ ਕਿਤੇ ਨਾ ਕਿਤੇ ਆਪਣੇ ਚਾਅ ਜਿਹੜੇ ਆ ਉਹ ਘਟਾ ਦੇਣੇ ਚਾਹੀਦੇ ਸੀ, ਕਿ ਰਾਜਵੀਰ ਜਿਹੜੇ ਬਹੁਤ ਟਰੈਵਲ ਕਰਦੇ ਸੀ, ਆਪਾਂ ਵੇਖਦੇ ਸੀਗੇ ਹੈ ਨਾ।
ਹਾਂਜੀ ਹਾਂਜੀ।
ਬਹੁਤ ਲੋਕਾਂ ਨੇ ਇਹ ਵੀ ਕਮੈਂਟ ਕੀਤੇ ਪੋਸਟਾਂ ਤੇ ਕਿ ਨਾ ਜਾਂਦਾ ਤੂੰ ਹੈ ਨਾ, ਜਾਂ ਤੂੰ ਇਹ ਨਾ ਕਰਦਾ, ਤੂੰ ਉਹ ਨਾ ਕਰਦਾ, ਤੂੰ ਸਾਡੇ ਵਿੱਚ ਹੁੰਦਾ। ਤੁਸੀਂ ਇਸ ਗੱਲ ਤੇ ਕੀ ਟੇਕ ਹੈ ਤੁਹਾਡਾ?
ਨਹੀਂ, ਮੈਂ ਇਸ ਗੱਲ ਨੂੰ, ਚਲੋ ਹਰ ਬੰਦੇ ਦੇ ਆਪਦੇ ਵਿਚਾਰ ਨੇ ਜੀ, ਕਿਉਂਕਿ ਜਦੋਂ ਬੰਦਾ ਜਾਂਦਾ ਤਾਂ ਉਹ ਵੀ ਕਿਸੇ ਦੁੱਖ 'ਚ ਹੀ ਕਹਿ ਰਹੇ ਹੋਣਗੇ ਵੀ ਉਹ ਸ਼ਾਇਦ ਨਾ ਜਾਂਦਾ, ਪਰ ਇਹ ਗੱਲ ਮੈਨੂੰ ਲੱਗਦਾ ਠੀਕ ਨਹੀਂ ਹੈਗੀ।
ਵਿਚਾਰ ਹੈਗੇ ਬਿਲਕੁਲ। ਨਾ ਜਾ।
ਕਿਉਂ ਨਾ ਜਾਂਦਾ? ਤਾਂ ਉਹਦੇ ਚਾਅ ਨੇ, ਉਹਦੀ ਫੈਮਿਲੀ ਉਹਦੇ ਨਾਲ ਸੀ, ਉਹ ਸਪੋਰਟਿਵ ਸੀ, ਤਾਂ ਉਹ ਜੇ ਜਾਂਦਾ ਸੀ ਤਾਂ ਜੋ ਕਰਨਾ ਚਾਹੁੰਦਾ ਸੀ ਉਹ ਕਰਦਾ ਸੀ, ਤੇ ਬੰਦੇ ਨੂੰ ਉਹ ਕਰਨਾ ਚਾਹੀਦਾ ਜੀ ਜ਼ਿੰਦਗੀ 'ਚ।
ਲਾਈਫ ਦਾ ਨਹੀਂ ਪਤਾ।
ਲਾਈਫ ਦਾ ਆਪਾਂ ਇੱਕ ਦਿਨ ਜਾਣਾ, ਚਲੋ ਜੇ ਆਪਾਂ ਚਲੋ ਥੋੜ੍ਹੀ ਏਜ 'ਚ ਜਾ ਕੇ, ਕੋਈ 60 ਸਾਲ 'ਚ, ਕੋਈ 70 'ਚ, ਕੋਈ 80 'ਚ, 100 'ਚ ਚਲਿਆ ਜਾਊਗਾ, ਜਾਣਾ ਤਾਂ ਸਾਡਾ ਸੱਚ ਹੀ ਹੈ ਨਾ।
ਹੂੰ।
ਪਰ ਉਹ ਮੈਨੂੰ ਲੱਗਦਾ ਲੰਬੀ ਲਾਈਫ ਦੇ ਨਾਲੋਂ ਚੰਗੀ ਲਾਈਫ ਹੋਣੀ ਬਹੁਤ ਜ਼ਰੂਰੀ ਹੈ ਵੀ ਤੁਸੀਂ ਆਪਦੀ ਲਾਈਫ 'ਚ ਕਿੰਨਾ ਫੁੱਲਫਿਲ ਹੋ, ਕਿੰਨਾ ਜਿਉਂ ਰਹੇ ਹੋ।
ਹੂੰ। ਹੂੰ।
ਹੁਣ ਆਪਾਂ 80 ਸਾਲ ਤੱਕ ਜਿਉਈਏ, ਉਹ ਲਾਈਫ ਅਸੀਂ ਜਿਉਈ ਨਾ ਹੋਵੇ, ਬੁਢਾਪੇ 'ਚ ਜਾ ਕੇ ਅਸੀਂ ਰਿਗਰੈਟ ਕਰੀਏ, ਤਾਂ ਮੈਨੂੰ ਲੱਗਦਾ ਉਹਦੇ ਨਾਲੋਂ ਬੈਸਟ ਹੈ ਵੀ ਤੁਸੀਂ ਜੋ ਤੁਹਾਡੀ ਜ਼ਿੰਦਗੀ ਹੈ, ਜੋ ਮੂਮੈਂਟ ਹੈ, ਉਹਨੂੰ ਜਿਉ।
ਜੋ ਮੋਮੈਂਟ ਹੈਗਾ।
ਇਹ ਫਿਰ ਗੱਲਾਂ ਨੇਗੀਆਂ ਬਾਅਦ 'ਚ ਤਾਂ ਐਂ ਨਾ ਕਰਦੇ ਐਂ ਹੋ ਜਾਂਦਾ, ਉਵੇਂ ਨਾ ਕਰਦੇ ਉਵੇਂ ਹੋ ਜਾਂਦਾ। ਤੇ ਸਾਨੂੰ ਤਾਂ ਲਾਈਫ ਦਾ ਪਤਾ ਨਹੀਂ ਨਾ ਜੀ ਕੱਲ੍ਹ ਕੀ ਹੋਣਾ, ਸਾਡਾ ਸਾਹ ਆਵੇ ਨਾ ਆਵੇ, ਬਟ ਜਿਹੜਾ ਚੱਲ ਰਿਹਾ ਉਹਨੂੰ ਤਾਂ ਅਸੀਂ ਜਿਉਂ ਸਕਦੇ ਹਾਂ। ਤਾਂ ਰਾਜਵੀਰ ਉਵੇਂ ਜਿਉਂ ਕੇ ਗਿਆ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨੂੰ ਨਹੀਂ ਜਾਣਾ ਚਾਹੀਦਾ ਸੀ। ਜਿੱਥੇ ਉਹਦਾ ਦਿਲ ਕੀਤਾ ਉਹ ਗਿਆ, ਤੇ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਉਹ ਖੁਸ਼ੀ 'ਚ ਖੁਸ਼ੀ ਹੋਈ ਗਿਆ ਜਿੱਥੇ ਵੀ ਰਿਹਾ ਉਹ। ਤਾਂ ਮੈਨੂੰ ਲੱਗਦਾ ਨਹੀਂ ਵੀ ਐਂ ਕਹਾਂ ਮੈਂ ਵੀ ਉਹਨੂੰ ਐਂ ਨਹੀਂ ਕਰਨਾ ਚਾਹੀਦਾ, ਨਾ, ਨਥਿੰਗ, ਕਿਉਂਕਿ ਸੇਫਟੀ ਦਾ ਵੀ ਉਹਨੇ ਪੂਰਾ ਧਿਆਨ ਰੱਖਦਾ ਸੀ। ਇਹੋ ਜਿਹਾ ਨਹੀਂ ਸੀਗਾ ਵੀ ਲਾਪਰਵਾਹ ਥੋੜ੍ਹੀ ਸੀਗਾ, ਬਹੁਤ ਸਿਆਣਾ, ਹਾਂ, ਸਿੰਸੀਅਰ ਸੀ।
ਹੈਲਮਟ ਤਾਂ ਉਦੋਂ ਵੀ ਲਾਇਆ ਸੀ ਨਾ।
ਹੈਲਮਟ ਉਹ ਸਾਰੇ, ਨੀ ਗਾਰਡ, ਐਲਬੋ ਗਾਰਡ ਸਾਰੇ ਪਾ ਕੇ ਰੱਖਦਾ ਸੀ ਉਹ, ਪ੍ਰੋਪਰ ਕਿੱਟ ਸੀ ਉਹਦੇ ਕੋਲ। ਤਾਂ ਬਟ ਚਲੋ ਇੱਕ ਸਮਾਂ ਸੀ ਜਦੋਂ ਆ ਗਿਆ, ਬਟ ਮੈਨੂੰ ਨਹੀਂ ਲੱਗਦਾ ਐ ਮੈਂ ਕਹਾਂ ਵੀ ਉਹਨੂੰ ਨਹੀਂ ਜਾਣਾ ਚਾਹੀਦਾ ਸੀ। ਉਹ ਠੀਕ ਹੈ, ਉਹਦਾ ਜਿੱਥੇ ਦਿਲ ਕੀਤਾ ਹੋ ਗਿਆ ਤੇ ਉਹ ਵਧੀਆ ਸੀ ਉਹ।
ਯੂਨੀਵਰਸਿਟੀ ਦੇ ਵਿੱਚ ਕਿਵੇਂ ਦਾ ਸਮਾਂ ਕੱਢਿਆ ਆਪਸ ਚ?
ਯੂਨੀਵਰਸਿਟੀ ਤਾਂ ਜੀ ਮਤਲਬ ਉਹ ਬਹੁਤ ਹੀ ਜ਼ਿਆਦਾ ਵਧੀਆ ਸਮਾਂ ਸੀ, ਕਿਉਂਕਿ ਰਾਜਵੀਰ ਦਾ ਸੁਭਾਅ ਇਹ ਸੀ, ਬਿੱਲਾ, ਰਾਜਵੀਰ, ਅਸੀਂ ਸਾਰੇ, ਕੰਵਰ ਵੀਰ ਤੇ ਸਾਰੇ ਜਾਣੇ ਇੰਨੇ ਜ਼ਿਆਦਾ ਹੀ ਘਿਓ ਖਿਚੜੀ ਸੀਗੇ ਵੀ ਮਤਲਬ ਸਾਨੂੰ ਲੱਗਦਾ ਹੀ ਨਹੀਂ ਸੀ ਐਂ ਕੁਛ। ਅਸੀਂ ਈਵਨ ਤੁਸੀਂ ਦੇਖੋ ਨਾ ਨਾ, ਸਾਨੂੰ ਅਸੀਂ ਐਂ ਲੱਗਦਾ ਸੀ ਵੀ ਉਹ ਸਾਡਾ ਘਰ ਹੈ, ਜਿੱਥੇ ਅਸੀਂ ਸਾਡੇ ਮਾਂ-ਬਾਪ ਨੇ, ਉਹ ਸਾਡਾ ਸੈਕਿੰਡ ਘਰ ਹੈ, ਬਸ ਸਾਨੂੰ ਉਹੀ ਲੱਗਦਾ ਸੀ।
ਲੱਗਦਾ ਸੀ ਕਿ ਪੜ੍ਹਦੇ ਪਏ ਹੋ ਕਿ ਲੱਗਦਾ ਘਰੇ ਹੀ ਆ?
ਦੀਵਾਲੀ ਤੇ ਮਸਾਂ ਘਰੇ ਜਾਂਦੇ ਸੀ ਸਾਰੇ ਜਾਣੇ। ਹਾਂ, ਜਦੋਂ ਇੰਨਾ ਜੀ ਲੱਗਦਾ ਸੀ ਵੀ ਛੁੱਟੀਆਂ ਜਦੋਂ ਗਰਮੀਆਂ ਦੇ ਵਿੱਚ ਹੋ ਜਾਂਦਾ ਸੀ ਨਾ ਵੀ ਮਹੀਨਾ ਡੇਢ ਮਹੀਨਾ ਹੋਸਟਲ ਬੰਦ ਰਹਿੰਦੇ ਸੀ, ਤਾਂ ਉਹ ਸਾਰੀਆਂ ਹੋਸਟਲ ਬੰਦ ਕਰਕੇ ਇੱਕ ਮੈਸ ਚੱਲਦੀ ਹੁੰਦੀ ਸੀ ਵੀ ਕੁਝ ਕੁ ਬੰਦੇ ਕੋਈ ਰਿਸਰਚ ਸਕਾਲਰ ਨੇ ਉੱਥੇ ਕੰਮ ਕਰਦੇ ਸੀ, ਪਰ ਅਸੀਂ ਵੀ ਨਹੀਂ ਜਾਂਦੇ ਹੁੰਦੇ ਸੀ, ਅਸੀਂ ਵੀ ਉੱਥੇ ਹੀ ਹੁੰਦੇ ਸੀ।
ਅੱਛਾ, ਇੰਨਾ ਜੀ ਲੱਗਿਆ। ਤੁਸੀਂ ਵੀ ਸਕਾਲਰ ਸੀ? ਹਾਂ।
ਇੰਨਾ ਜ਼ਿਆਦਾ ਉੱਥੇ ਉਹ ਸੀਗਾ ਆਪਸ 'ਚ ਪਿਆਰ। ਤਾਂ ਰਾਜਵੀਰ ਹੋ ਗਿਆ, ਬਿੱਲਾ, ਅਸੀਂ ਸਾਰੇ, ਰਾਜਵੀਰ, ਅਸੀਂ ਭੰਗੜਾ ਪਾਉਂਦੇ ਰਹੇ ਹਾਂ ਯੂਨੀਵਰਸਿਟੀ ਬਹੁਤ, ਅਸੀਂ ਇਕੱਠਿਆਂ ਨੇ ਭੰਗੜਾ ਪਾਇਆ ਜੀ, ਜਿੰਦੂਆ, ਝੂਮਰ, ਭੰਗੜਾ ਅਸੀਂ ਬਹੁਤ ਪਰਫੋਰਮ ਕੀਤਾ।
ਅੱਛਾ।
ਉਦੋਂ ਹੀ ਰਾਜਵੀਰ ਦਾ ਜਾਣੀ ਕਿ ਉਦੋਂ ਸਾਡੇ ਤੋਂ ਇੱਕ ਸਾਲ ਜੂਨੀਅਰ ਸੀਗਾ, 2 ਸਾਲ, ਤਾਂ ਉਦੋਂ ਤੋਂ ਉਹਦੇ ਨਾਲ ਪਿਆਰ ਪਿਆ ਹੋਇਆ, ਅੱਜ ਤੱਕ ਉਹ ਸੀਗਾ। ਤਾਂ ਉਹ ਬਹੁਤ ਜ਼ਿਆਦਾ ਵਧੀਆ ਪਲ ਸੀ ਸਾਡੇ ਯੂਨੀਵਰਸਿਟੀ ਦੇ।
ਅਕਸਰ ਜਦੋਂ ਮਿਲਦੇ ਸੀਗੇ ਤੇ ਯੂਨੀਵਰਸਿਟੀ ਦੀਆਂ ਗੱਲਾਂ ਚੱਲਦੀਆਂ ਹੁੰਦੀਆਂ ਹਮੇਸ਼ਾ।
ਹਾਂਜੀ, ਬਿਲਕੁਲ, ਜਦੋਂ ਮਿਲਣਾ ਰਾਜਵੀਰ ਤਾਂ ਉਵੇਂ ਹੀ ਮਿਲਦਾ ਸੀ ਨਾ। ਅਸੀਂ ਲਾਸਟ ਰਾਜਵੀਰ ਦਾ ਮੈਂ ਗਾਣਾ ਕਰਨਾ ਸੀ ਇੱਕ ਨਾ, ਮੈਨੂੰ ਉਹਦੀ ਟੀਮ ਤੋਂ, ਮਤਲਬ ਕਿਸੇ ਨੇ ਜਿਨ੍ਹਾਂ ਨੇ ਕਰਨਾ ਹੋਊਗਾ ਤਾਂ ਉਹਨਾਂ ਦਾ ਫੋਨ ਆਇਆ ਸੀ, ਮੈਨੂੰ ਯਾਦ ਆ ਹੁਣ, ਕਹਿੰਦੇ ਵੀ ਰਾਜਵੀਰ ਵੀਰ ਦਾ ਗਾਣਾ ਕਰਨਾ ਹੈ ਬਾਈ, ਤੁਸੀਂ ਕਰੋਗੇ? ਤੇ ਮੈਂ ਕਿਹਾ ਯਾਰ ਰਾਜਵੀਰ ਦਾ ਤਾਂ ਚਲੋ ਲੋੜ ਹੀ ਨਹੀਂ ਤੁਹਾਨੂੰ ਕਹਿਣ ਦੀ ਵੀ ਭਰਾ ਆਪਾਂ ਕਰਾਂਗੇ। ਤੇ ਕਹਿੰਦੇ ਠੀਕ ਹੈ ਜੀ। ਮੈਂ ਫਿਰ ਜਾਣਾ ਸੀ ਕਿਤੇ, ਮੇਰਾ ਸ਼ੂਟ ਚੱਲੀ ਜਾਂਦਾ ਸੀ, ਉਹ ਸ਼ਾਇਦ ਥੋੜ੍ਹਾ ਡਿਲੇ ਹੋ ਗਿਆ ਉਹਨਾਂ ਦਾ ਕੰਮ।
ਇਹ ਕਦੋਂ ਦੀ ਗੱਲ ਹੈ?
ਇਹ ਬਸ ਉਸ ਤੋਂ ਰਾਜਵੀਰ ਦੀ ਡੈਥ ਤੋਂ ਥੋੜ੍ਹਾ ਸਮਾਂ ਪਹਿਲਾਂ ਦੀ ਗੱਲ ਹੈ ਜੀ, ਮਹੀਨਾ ਕੁ ਪਹਿਲਾਂ ਹੀ ਮੇਰੇ ਨਾਲ ਗੱਲ ਹੋਈ ਸੀਗੀ, I think 20 ਕੁ ਦਿਨ ਹੋਏ ਹੋਣਗੇ।
ਅੱਛਾ।
ਬਟ ਫਿਰ ਆਹ ਘਟਨਾ ਘਟ ਗਈ, ਉਹ ਮੂਮੈਂਟ ਨਹੀਂ ਬਣ ਸਕੀ ਸਾਡੀ, ਸਾਨੂੰ ਹੋਣਾ ਸੀ ਕਿਉਂਕਿ ਤਾਂ ਹਰ ਵਾਰ ਤਾਂ ਉਹੀ ਹੁੰਦਾ, ਬਾਈ ਕਿਵੇਂ ਆ, ਕੀ ਚੱਲੀ ਜਾਂਦਾ, ਉਸੇ ਸੁਰ 'ਚ ਉਸੇ ਟੋਨ 'ਚ ਬੋਲਦੇ ਸੀ, ਤਾਂ ਸਾਨੂੰ ਚੰਗਾ ਲੱਗਦਾ ਸੀ ਵੀ ਯਾਰ ਇੱਕ ਮੁਕਾਮ ਹਾਸਲ ਕਰ ਲਿਆ ਸਾਰੇ ਜਣਿਆਂ ਨੇ, ਪਰ ਸਾਡੇ ਜਿਹੜੇ ਰਿਸ਼ਤੇ ਨੇ ਉਹ ਉਵੇਂ ਹੀ ਨੇ ਤੇ ਉਹਨਾਂ 'ਚ ਕੋਈ ਬਦਲਾਅ ਨਹੀਂ ਹੈਗਾ।
ਹੋਈ ਸੀ।
ਅਸੀਂ ਈਵਨ ਜਿੰਨੇ ਸਾਡੇ ਦੋਸਤ ਨੇਗੇ, ਮੇਰੇ ਸਕੂਲ ਫਰੈਂਡ ਨੇ, ਚਾਹੇ ਹੁਣ ਅਸੀਂ ਯੂਨੀਵਰਸਿਟੀ ਤੋਂ ਸਾਡੀ ਦੋਸਤੀ ਬਿੱਲੇ ਨਾਲ ਹੈ, ਤਾਂ ਅਸੀਂ ਜੇ ਚਾਹੇ 2-2 ਮਹੀਨੇ ਗੱਲ ਨਹੀਂ ਕਰਦੇ, ਕਈ ਵਾਰ ਉਹ ਵੀ ਬਿਜ਼ੀ ਹੈ ਜਾਂ ਮੈਂ ਕਿਤੇ ਬਿਜ਼ੀ ਹਾਂ, ਪਰ ਜਦੋਂ ਸਾਡੀ ਗੱਲ ਹੁੰਦੀ ਹੈ ਸਾਡੀ ਉੱਥੋਂ ਹੀ ਗੱਲ ਸ਼ੁਰੂ ਹੁੰਦੀ ਹੈ ਵੀ ਜਿਵੇਂ ਸਾਡੀ ਉੱਥੇ ਪਹਿਲੇ ਦਿਨ ਦੀ ਉਵੇਂ ਸਾਡੀ ਯਾਰੀ ਦੀ, ਉਹ ਸਾਡੇ 'ਚ ਕੋਈ ਕਿਸੇ 'ਚ ਫਰਕ ਨਹੀਂ ਹੁੰਦਾ।
ਸਾਰੇ ਵੀ।
ਤਾਂ ਉਹ ਸਭ ਤੋਂ ਖੂਬਸੂਰਤ ਗੱਲ ਲੱਗਦੀ ਹੈ ਮੈਨੂੰ ਸਾਡੇ ਸਾਰਿਆਂ ਦੇ ਰਿਸ਼ਤੇ ਦੀ ਇਹ, ਤੇ ਸਾਡੀ ਤਾਂ ਸਾਰਿਆਂ ਦੀ ਪਰਿਵਾਰਕ ਸਾਂਝ ਵੀ ਹੈ ਜੀ, ਤਾਂ ਤਾਂ ਉਹ ਮੈਨੂੰ ਅਸੀਂ ਫਿਰ ਉਹੀ ਗੱਲ ਬਲੈਸਡ ਹਾਂ ਸਾਰੇ, ਇੰਨੇ ਵਧੀਆ ਦੋਸਤ ਨੇ ਸਾਡੇ ਸਾਰਿਆਂ ਦੇ।
ਜੀ। ਜਦੋਂ ਤੁਸੀਂ ਰਾਜਵੀਰ ਉਹਨਾਂ ਦੀ ਵੀਡੀਓਜ਼ ਦੇਖਦੇ ਹੁੰਦੇ ਸੀਗੇ ਕਿ ਅੱਛਾ ਇੱਥੇ ਰਾਜਵੀਰ ਗਏ, ਘੁੰਮਣ ਗਏ ਹੈ ਨਾ, ਜਾਂ ਉੱਥੇ ਗਏ ਆ, ਸੋ ਕਦੀ ਆਪਸ 'ਚ ਪਲਾਨ ਬਣਦਾ ਹੁੰਦਾ ਸੀਗਾ ਕਿ ਆਪਾਂ ਇਕੱਠੇ ਚੱਲਦੇ ਆ?
ਹਾਂਜੀ ਹਾਂਜੀ ਹਾਂ। ਮਤਲਬ ਰਾਜਵੀਰ ਨਾਲ ਨਹੀਂ ਬਣਾ ਪਾਏ ਕਿਉਂਕਿ ਉਹਦੀਆਂ ਵੀਡੀਓਜ਼ ਦੇਖਦੇ ਸਾਨੂੰ, ਮੈਨੂੰ ਵੀ ਬਹੁਤ ਸ਼ੌਂਕ ਹੈ ਐਡਵੈਂਚਰ ਦਾ, ਰਾਜਵੀਰ ਨੂੰ ਵੀ ਬਹੁਤ ਸੀ। ਜਦੋਂ ਉਹ ਆਪਦਾ ਪੈਰਾਗਲਾਈਡਰ ਲੈ ਕੇ ਜਾਂਦਾ, ਮੈਨੂੰ ਹੁੰਦਾ ਯਾਰ ਆਹ ਜਹਾਜ਼ ਜਿਹਾ ਵਧੀਆ ਲਈ ਫਿਰਦਾ ਇਹ, ਇਹਨੂੰ ਕਹੀਏ ਕਿਸੇ ਦਿਨ ਅਸੀਂ ਵੀ ਉਹ ਕਰਦੇ ਹਾਂ। ਪਰ ਉਹ ਸਿੰਗਲ ਸੀਗਾ ਵੀ ਆਪ ਨੂੰ ਸਾਨੂੰ ਆਉਂਦਾ ਨਹੀਂ ਸੀ ਚਲਾਉਣਾ, ਤਾਂ ਅਸੀਂ ਵੀ ਚੱਲ ਇਹ ਤੋਂ ਸਿੱਖਾਂਗੇ ਜ਼ਰੂਰ। ਤੇ ਉਹਨੂੰ ਦੇਖ ਕੇ ਸਾਨੂੰ ਐਕਸਾਈਟਮੈਂਟ ਜ਼ਰੂਰ ਹੁੰਦੀ ਸੀ ਵੀ ਯਾਰ ਰਾਜਵੀਰ ਘੁੰਮ ਰਿਹਾ, ਇਹ ਇੰਨੇ ਸ਼ੋਜ਼ ਵਗੈਰਾ ਵੀ ਕਰਦਾ, ਸਾਡੇ ਨਾਲੋਂ ਵੱਧ ਬਿਜ਼ੀ ਹੋ ਗਿਆ ਸੀ ਉਹ, ਬਟ ਫਿਰ ਵੀ ਉਹ ਆਪਦੀ ਲਾਈਫ ਲਈ ਟਾਈਮ ਕੱਢਦਾ।
ਹਾਂ, ਬਿਜ਼ੀ, ਬਿਲਕੁਲ ਬਿਲਕੁਲ। ਟਾਈਮ ਕੱਢਦੇ ਸੀ।
ਤਾਂ ਸਾਨੂੰ ਉਹਦੀ ਅੱਛੀ ਲੱਗਦੀ ਸੀ ਗੱਲ, ਸਾਨੂੰ ਅਸੀਂ ਉਹਨੂੰ ਦੇਖ ਕੇ ਪਲਾਨ ਕਰਦੇ ਸੀ ਵੀ ਯਾਰ ਅਸੀਂ ਵੀ ਬਾਈਕ 'ਤੇ ਜਾਈਏ, ਅਸੀਂ ਵੀ ਆਹ ਕੰਮ ਕਰੀਏ।
ਹੂੰ
ਤਾਂ ਉਹ ਸਾਡੇ ਲਈ ਤਾਂ ਇੱਕ ਕਹਿੰਦੇ ਸਾਨੂੰ ਉਤਸ਼ਾਹਿਤ ਕਰਦਾ ਸੀਗਾ ਉਹ।
ਹੂੰ।
ਤਾਂ ਉਹ ਹੁਣ ਅੱਜ ਵੀ ਜੇ ਵੀਡੀਓ ਦੇਖਦੇ ਹਾਂ ਤਾਂ ਸੱਚੀ ਪਹਿਲੀ ਗੱਲ ਬਲੀਵ ਨਹੀਂ ਹੁੰਦਾ ਫਿਰ ਨਹੀਂ ਹੈਗਾ ਸਾਡੇ 'ਚ, ਬਟ ਖੁਦ ਫਿਰ ਹੁਣ ਕਿ ਸਮਾਂ ਜੀ ਇਹ ਕੀ ਕਹਿ ਸਕਦੇ ਹਾਂ।
ਵੀ ਉਹ ਨਹੀਂ, ਫੈਮਿਲੀ ਬਹੁਤ ਸਟਰੋਂਗ ਦਿਖ ਰਹੀ ਹੈ, ਖਾਸ ਕਰ ਉਹਨਾਂ ਦੀ ਬੇਟੀ ਹੈ ਨਾ, ਹੁਣ ਫਿਲਮ ਉਹਨਾਂ ਦੀ ਆਉਣ ਵਾਲੀ ਹੈ।
ਬਹੁਤ ਬਹੁਤ ਜ਼ਿਆਦਾ ਮਤਲਬ ਮੈਂ ਕਹੂੰਗਾ ਕਿ ਮਦਰ ਨੂੰ, ਉਹਨਾਂ ਦੇ ਬੇਟੀ ਨੂੰ, ਫੈਮਿਲੀ ਵਾਈਫ ਨੂੰ ਤਾਂ ਸਾਰਿਆਂ ਨੂੰ ਸਲਾਮ ਆ, ਕਿਉਂਕਿ ਉਹਨਾਂ ਦੇ ਨਾਲ ਜੀ ਸਾਰੇ ਸਾਡਾ ਸਾਰਾ ਪਰਿਵਾਰ, ਜਿੰਨੀ ਵੀ ਇੰਡਸਟਰੀ ਖੜ੍ਹੀ ਹੈਗੀ, ਤਾਂ ਕੋਈ ਫੋਰਮੈਲਿਟੀ ਤੌਰ 'ਤੇ ਨਹੀਂ ਖੜ੍ਹੀ।
ਹੂੰ
ਬਿੱਲੇ ਹੋਣੀ, ਕਬਰ ਹੋਣੀ, ਭਰਾ ਸਾਡੇ ਦਿਲੋਂ ਨੇ ਅਤੇ ਉਹ ਟੱਚ 'ਚ ਨੇ ਉਹਨਾਂ ਦੇ ਹਰ ਵਕਤ। ਤਾਂ ਮੈਨੂੰ ਲੱਗਦਾ ਉਹ ਚੀਜ਼ਾਂ ਵੀ ਉਹਨਾਂ ਨੂੰ ਹੌਸਲਾ ਦਿੰਦੀਆਂ ਨੇ ਅਤੇ ਸਾਰੀ ਉਮਰ ਉਹ ਉਵੇਂ ਹੀ ਨਿਭਾਉਣਗੇ, ਜਿਵੇਂ ਜੇ ਰਾਜਵੀਰ ਹੁੰਦਾ ਵੀ ਤਾਂ ਵੀ ਉਵੇਂ ਹੀ ਰਹਿਣਾ ਸੀ, ਤਾਂ ਅੱਗੇ ਵੀ ਐਂ ਹੀ ਰਹਿਣਗੇ।
ਹੂੰ।
ਤਾਂ ਇਹ ਚੀਜ਼ ਸਾਨੂੰ ਮੈਨੂੰ ਲੱਗਦਾ ਸਾਡੀ ਇੰਡਸਟਰੀ ਦਾ ਇੱਕ ਬਹੁਤ ਪਲੱਸ ਪੁਆਇੰਟ ਹੈ ਵੀ ਚਲੋ ਅਸੀਂ ਸਾਡੇ ਤਾਂ ਪੁਰਾਣੇ ਰਿਸ਼ਤੇ ਸੀਗੇ, ਪਰ ਜਿਨ੍ਹਾਂ ਦੇ ਨਹੀਂ ਵੀ ਹੈਗੇ ਤਾਂ ਇੰਡਸਟਰੀ ਸਾਡੇ ਉਹ ਰਿਸ਼ਤੇ ਬਣਾ ਦਿੰਦੀ ਹੈ ਜਿਹੜੇ ਸਾਰੀ ਉਮਰ ਚੱਲਦੇ ਨੇ।
ਬਿਲਕੁਲ, ਜਿਵੇਂ ਐਮੀ ਨੂੰ ਅਸੀਂ ਸੁਣਿਆ, ਉਹ ਕਹਿੰਦੇ ਕਿ ਮੇਰੀ ਭਾਵੇਂ ਫਿਲਮ ਨਾ ਵੇਖੋ ਪਰ ਰਾਜਵੀਰ।
ਅਤੇ ਹਾਂਜੀ ਹਾਂ, ਪਰ ਇਹ ਦੇਖੋ ਜੀ, ਇਹ ਮਤਲਬ ਬੜੀ ਐਮੀ ਵੀਰ ਨੇ ਦਿਲੋਂ ਗੱਲ ਕਹੀ ਹੈ। ਜਿੰਨੇ ਵੀ ਆਰਟਿਸਟ ਸੀਗੇ ਉੱਥੇ ਟ੍ਰੇਲਰ ਲਾਂਚ 'ਤੇ ਗਏ ਸੀ ਤਾਂ ਸਾਰੇ ਜਾਣਿਆਂ ਨੇ ਤਾਂ ਯਾਰ ਯਮਲਾ ਫਿਲਮ ਰਾਜਵੀਰ ਦੀ ਆ ਰਹੀ ਹੈ, ਤਾਂ ਸਾਰਿਆਂ ਨੂੰ ਮੈਂ ਵੀ ਇਹੀ ਅਪੀਲ ਕਰੂੰਗਾ ਕਿ ਸਾਰਿਆਂ ਨੇ ਜ਼ਰੂਰ ਦੇਖ ਕੇ ਆਇਓ, ਕਿਉਂਕਿ ਮੈਂ ਕੋਈ ਉਵੇਂ ਨਹੀਂ ਕਹਿੰਦਾ ਵੀ ਫੋਰਸਫੁਲੀ, ਪਰ ਇੱਕ ਹੈ ਵੀ ਉਹ ਇੱਕ ਅੱਛਾ ਇਨਸਾਨ ਸਾਡਾ ਜਿੰਦਾ ਦਿਲ, ਉਹਦੀਆਂ ਉਹ ਚੁਲਬੁਲੀਆਂ ਹਰਕਤਾਂ, ਉਹਦੀਆਂ ਉਹ ਗੱਲਾਂ ਤੁਸੀਂ ਫਿਲਮ 'ਚ ਦੇਖ ਸਕਦੇ ਹੋ ਜ਼ਿਆਦਾ, ਜਿਹੜੀਆਂ ਤੁਸੀਂ ਮਿਸ ਕਰਦੇ ਹੋ, ਜੋ ਅਸੀਂ ਨਹੀਂ ਦੇਖ ਪਾਏ ਰਾਜਵੀਰ ਨੂੰ ਉਹਨਾਂ ਰੀਲਾਂ 'ਚ ਜਾਂ ਉਹਦੇ ਇੰਸਟਾ 'ਤੇ, ਤਾਂ ਫਿਲਮ 'ਚ ਦੇਖੋਗੇ ਤੁਹਾਨੂੰ ਚੰਗਾ ਲੱਗੂਗਾ।
ਜੀ ਜੀ। ਹੂੰ। ਜੀ ਜੀ ਬਿਲਕੁਲ, ਜੋ ਸਾਡੀ ਯਾਦਾਂ, ਬਿਲਕੁਲ। ਬਿਲਕੁਲ।
ਜਿਹੜੇ ਵੀ ਬੰਦੇ ਉਹਨੂੰ ਪਿਆਰ ਕਰਦੇ ਨੇ ਤਾਂ ਤੁਸੀਂ ਫਿਲਮ ਜ਼ਰੂਰ ਦੇਖ ਕੇ ਆਓ ਰਾਜਵੀਰ ਦੀ।